ਬੰਦੀ ਸਿੰਘਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਕੋਰਟਾਂ ਦੇ ਹੁਕਮਾਂ ਨੂੰ ਕੋਈ ਨਹੀਂ ਮੰਨਦਾ। ਜਿਵੇਂ Aurangzeb ਦੇ ਮੂੰਹ ਚੋਂ ਨਿਕਲਿਆ ਹੋਇਆ ਹੀ ਵਿਧਾਨ ਤੇ ਸੰਵਿਧਾਨ ਬਣਦਾ ਸੀ, ਜ਼ਾਲਮ ਦੇ ਮੂੰਹ ਚੋਂ ਨਿਕਲੇ ਹੋਏ ਅੱਖਰ ਹੀ ਸੰਵਿਧਾਨ ਬਣਦੇ ਸਨ, ਇਸੇ ਤਰ੍ਹਾਂ Supreme Court ਤੱਕ ਜ਼ਮਾਨਤਾਂ, ਉਹਨਾਂ ਦੀ ਪੈਰੋਲ ਲਈ ਅਰਜ਼ੀਆਂ ਲਾਉਣ ਤੋਂ ਬਾਅਦ ਵੀ ਜੇ ਇਸ ਧਰਤੀ ਦੇ ਜਿਹੜੇ Aurangzeb ਨੇ, ਜਿਹੜੇ ਰਾਜ ਕਰਨ ਵਾਲੀ ਧਿਰ ਆ, ਚਾਹੇ ਉਹ ਅਕਾਲੀ ਹੋਣ, ਚਾਹੇ ਉਹ ਭਾਰਤੀ ਜਨਤਾ ਪਾਰਟੀ ਵਾਲੇ ਹੋਣ, ਚਾਹੇ ਕਾਂਗਰਸੀ ਹੋਣ, ਜਿਹੜੇ ਇਹ ਰਾਜਕਰਤਾ ਲੋਕ ਨੇ, ਉਹਨਾਂ ਦੇ ਮੂੰਹ ਚੋਂ ਨਿਕਲੇ ਹੋਏ ਅੱਖਰ ਹੀ ਸਾਰੀਆਂ ਕੋਰਟਾਂ ਤੋਂ ਉੱਤੇ ਹੋ ਜਾਂਦੇ ਆ। ਜਿਵੇਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਆਪਣੇ ਪੰਜਾਬ ਦੀ ਜੇਲ੍ਹ 'ਚ ਲਿਆਉਣਾ ਸੀ, ਜਿਹੜਾ ਕਿ ਉਹਦਾ ਅਧਿਕਾਰ, ਸੰਵਿਧਾਨਕ ਅਧਿਕਾਰ ਸੀ, ਫਿਰ ਵੀ ਸੁਖਬੀਰ ਬਾਦਲ ਨੇ ਲਿਖ ਕੇ ਦੇ ਦਿੱਤਾ ਭਈ ਇਹ ਲੋਕ ਜੇ ਇੱਥੇ ਆ ਗਏ ਤੇ ਪੰਜਾਬ ਦੇ ਅੰਦਰ ਅਮਨ ਚੈਨ ਦੀ ਸਥਿਤੀ ਵਿਗੜ ਸਕਦੀ ਹੈ।